ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਪ੍ਰਾਪਰਟੀ ਅਗਰ ਤੁਸੀਂ ਲੈਣੀ ਆ ਤਾਂ ਕਿਸ ਤਰੀਕੇ ਨਾਲ ਖਰੀਦਣੀ ਆ। ਥੋੜਾ ਜਿਹਾ ਮਤਲਬ ਧਿਆਨ ਗੋਚਰੇ ਗੱਲਬਾਤ ਕਰੂੰਗਾ ਮੈਂ। ਪਹਿਲਾਂ ਵੈਸੇ ਕਰਦਾ ਰਹਿਣਾ ਗੱਲਬਾਤ, ਕਈ ਵਾਰੀ ਰਿਪੀਟ ਦਿਮਾਗ 'ਚ ਆ ਜਾਂਦੀ ਆ। ਜਦੋਂ ਕੋਈ ਗੱਲ ਮੂਹਰੇ ਆ ਜਾਂਦੀ ਆ ਤਾਂ ਫਿਰ ਉਹ ਆਪਾਂ ਗੱਲ ਕਰਨੀ ਚਾਹੀਦੀ ਆ ਔਰ ਕਰਦੇ ਵੀ ਲਾਜ਼ਮੀ ਆ। ਤੇ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਬਿਲਕੁਲ ਵਧੀਆ ਇਲਾਕੇ ਦੇ ਵਿੱਚ, ਜਿੱਥੇ ਟੌਪ ਦਾ ਏਰੀਆ, ਰੇਟ ਮਹਿੰਗੇ ਵੀ ਨੇ, ਲੇਕਿਨ ਉੱਥੇ ਵੀ ਆਪਾਂ ਪ੍ਰਾਪਰਟੀ ਆ ਜਿਹੜੀ ਸਹੀ ਠੀਕ ਰੇਟ ਦੇ ਵਿੱਚ, ਘੱਟ ਤੋਂ ਘੱਟ ਰੇਟ ਦੇ ਵਿੱਚ ਆਪਾਂ ਕਿਵੇਂ ਲੈ ਸਕਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਨਾ ਫਿਲਹਾਲ ਤਾਂ ਚਲੋ ਬਹੁਤ ਟਾਈਮ ਦੇ ਕੰਮ ਕਰਦੇ ਹਾਂ, ਲੇਕਿਨ ਸਮਾਂ ਜਿਹੜਾ ਜ਼ਿਆਦਾ ਤੇਜ਼ੀ ਵਾਲਾ ਸੀਗਾ, ਉਹ ਮੈਂ ਤੁਹਾਨੂੰ ਵਾਰ-ਵਾਰ ਦੱਸਦਾ ਰਹਿਣਾ। 2001-2 ਤੋਂ ਬਾਅਦ ਇੱਕੇ ਲਖਤ ਜਿਹੜਾ 2002 ਵਾਲੀ ਜਿਹੜੀ ਸਰਕਾਰ ਸੀ ਕੈਪਟਨ ਦੀ, ਉਹ ਤੋਂ ਬਾਅਦ ਤੇਜ਼ੀ ਫੜ ਜਾਂਦਾ ਗਾ। ਤੇ ਉਸ ਤੇਜ਼ੀ ਵੇਲੇ ਅਸੀਂ ਬਹੁਤ ਵਧੀਆ ਢੰਗ ਨਾਲ ਕੰਮ ਕੀਤਾ ਤੇ ਉੱਥੇ ਸਾਡੇ ਜਿਹੜੇ ਪਾਰਟਨਰ, ਸਾਡੇ ਨਾਲ ਕੰਮ ਕਰਨ ਵਾਲੇ ਬੰਦੇ ਸੀਗੇ, ਉਹ ਸਾਡਾ ਸਾਥ ਦਿੰਦੇ ਸੀ ਬਹੁਤ ਜ਼ਿਆਦਾ। ਸਾਡੇ ਜ਼ਿਆਦਾਤਰ ਮਲਕੀਤ ਸਿੰਘ ਕੁਠਾਲਾ ਵਿਚਾਰਾ ਸਾਡੇ ਵਿੱਚ ਨਹੀਂ ਰਿਹਾ, ਬਾਬੂ ਸਿੰਘ, ਬਾਬੂ ਖਾਂ ਹੁੰਦਾ ਸੀਗਾ ਤੇ ਆਪਣਾ ਗੰਡੇਵਾਲ ਤੋਂ, ਉਹ ਸਾਡੇ ਨਾਲ ਕੰਮ ਕਰਦੇ ਸੀਗੇ ਔਰ ਬੜਾ ਹੀ ਤਰੀਕੇ ਨਾਲ ਉਹ ਸਾਨੂੰ ਜ਼ਮੀਨਾਂ ਸਸਤੀਆਂ ਦਵਾਉਂਦੇ ਹੁੰਦੇ, ਜਦੋਂ ਕਿ ਰੇਟ ਉੱਠਣਾ ਸਟਾਰਟ ਹੋ ਗਿਆ ਸੀਗਾ, ਪਰ ਉਹਨਾਂ ਨੇ ਸਾਨੂੰ ਇਹੋ ਜਿਹੇ ਤਰੀਕੇ ਨਾਲ ਜ਼ਮੀਨਾਂ ਦਵਾਉਣੀਆਂ ਕਿ ਜਿਹੜੀਆਂ ਜ਼ਮੀਨਾਂ ਸਾਨੂੰ ਸਸਤੀਆਂ ਪੈ ਜਾਂਦੀਆਂ ਸੀਗੀਆਂ। ਉਹੀ ਤਰੀਕਾ ਹੁਣ ਵੀ ਅਪਣਾਇਆ ਜਾ ਸਕਦਾ, ਇਹ ਕੋਈ ਬਹੁਤ ਵੱਡਾ ਅਲਜਬਰਾ ਨਹੀਂ ਹੈਗਾ। ਪਰ ਦੋਸਤੋ, ਇਹਨੂੰ ਆਪਾਂ ਅਪਣਾਉਣਾ ਕਿਵੇਂ ਆ, ਇਹਦੇ ਲਈ ਢੰਗ ਤਰੀਕਾ ਕੀ ਆ, ਮੈਂ ਤੁਹਾਨੂੰ ਦੱਸਦਾ ਮੋਟੇ ਜਿਹੇ ਤੌਰ ਤੇ ਕਿਵੇਂ ਸਾਨੂੰ ਜ਼ਮੀਨ ਦਵਾਉਂਦੇ ਸੀਗੇ। ਜਿਵੇਂ ਮੰਨ ਲਓ ਸਾਨੂੰ ਜ਼ਮੀਨ ਮਿਲ ਗਈ, ਉਹਨਾਂ ਨੇ ਸਾਨੂੰ ਉਦੋਂ ਮਤਲਬ ਰੇਟ ਇਹੋ ਜਿਹੇ ਹੁੰਦੇ, 50,000 ਰੁਪਇਆ ਵਿੱਘੇ ਦਾ ਰੇਟ ਜਾਂ 70,000 ਰੁਪਏ ਵਿੱਘੇ ਦਾ ਰੇਟ। ਸਾਹਮਣੇ ਉਹ ਜ਼ਮੀਨ ਲੈ ਕੇ, ਲੇਕਿਨ ਪਿੱਛੇ ਸਾਨੂੰ ਜਿਹੜੀ ਜ਼ਮੀਨ ਸੀਗੀ ਉਹ ਕੋਈ ਅੱਧੇ ਰੇਟ ਦੇ ਵਿੱਚ ਜਾਂ 75 ਪੈਸੇ ਰੇਟ ਦੇ ਵਿੱਚ ਜ਼ਮੀਨ ਖਰੀਦ ਕੇ ਦੇ ਦੇਣੀ। ਜਿਵੇਂ ਜੇ ਮੂਹਰੇ 75,000 ਦਾ ਰੇਟ ਆ ਤਾਂ ਪਿੱਛੇ ਉਹਨਾਂ ਨੇ ਸਾਨੂੰ 40 ਜਾਂ 45,000 ਨੂੰ ਵਿੱਘਾ ਖਰੀਦ ਕੇ ਦੇ ਦੇਣੀ। ਤੇ ਉਹ ਦੋਸਤੋ ਆਟੋਮੈਟਿਕ ਆ ਕਿ ਜਿਹੜਾ ਉਹਦੀ ਐਵਰੇਜ ਆ ਉਹ ਨੀਚੇ ਆ ਜਾਂਦੀ ਸੀ। ਔਰ ਐਵਰੇਜ ਨੀਚੇ ਪਊਗੀ ਕਿਵੇਂ? ਦੇਖੋ, ਅਗਰ ਆਪਾਂ ਮੂਹਰੇ ਮਹਿੰਗੀ ਜ਼ਮੀਨ ਆ ਦੋਸਤੋ, ਜੇ ਉਹਨੂੰ ਆਪਾਂ ਸਪੋਜ਼ ਕਰ ਲਓ 100 ਵਿੱਘਾ ਖਰੀਦ ਲੈਂਦੇ ਆ ਤੇ ਪਿੱਛੇ ਆਪਾਂ 10 ਵਿੱਘੇ ਜ਼ਮੀਨ ਆ ਜਿਹੜੀ ਸਸਤੀ ਖਰੀਦ ਲੈਂਦੇ ਆ, ਉਹਦੇ ਨਾਲ ਆਪਣੀ ਐਵਰੇਜ ਤੇ ਕੋਈ ਫਰਕ ਨਹੀਂ ਪਊਗਾ, ਕਿਉਂਕਿ ਜ਼ਿਆਦਾ ਜਿਹੜੀ ਕੁਆਂਟੀਟੀ ਦੇ ਵਿੱਚ ਜ਼ਮੀਨ ਆ ਉਹ ਮਹਿੰਗੀ ਆ।
ਉਹ ਵੱਧ ਮਹਿੰਗੀ ਆ, ਘੱਟ ਰੇਟ ਵਾਲੀ ਜ਼ਮੀਨ ਆ ਜਿਹੜੀ ਉਹ ਘੱਟ ਵਿੱਘਿਆਂ 'ਚ ਆ, ਫਿਰ ਉਹਦੀ ਐਵਰੇਜ ਘੱਟ ਘਟੂਗੀ। ਲੇਕਿਨ ਅਗਰ ਤੁਸੀਂ ਮੂਹਰੇ 10 ਵਿੱਘੇ ਜ਼ਮੀਨ ਖਰੀਦਦੇ ਹੋ ਮਹਿੰਗੀ ਤੇ ਪਿੱਛੇ 100 ਵਿੱਘੇ ਜਾਂ 80 ਵਿੱਘੇ ਜ਼ਮੀਨ ਆ ਜਿਹੜੀ ਉਹ ਸਸਤੀ ਖਰੀਦ ਲੈਂਦੇ ਹੋ, ਤਾਂ ਤੁਹਾਡੀ ਜਿਹੜੀ ਐਵਰੇਜ ਆ ਦੋਸਤੋ ਉਹ ਘਟ ਜੂਗੀ, ਉਹ ਜ਼ਿਆਦਾ ਘਟ ਕੇ ਐਵਰੇਜ ਜਿਹੜੀ ਨੀਚੇ ਆ ਜੂਗੀ। ਪਰ ਦੋਸਤੋ, ਇਹਦੇ ਲਈ ਤਰੀਕਾ ਮਤਲਬ ਅਪਣਾਉਣਾ ਪੈਂਦਾ। ਹੁਣ ਅੱਜ ਕੱਲ੍ਹ ਵੀ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਤੁਸੀਂ ਅਗਰ ਜ਼ਮੀਨ ਲੱਭ ਰਹੇ ਹੋ ਤਾਂ ਤੁਸੀਂ ਜ਼ਮੀਨ ਫਰੰਟ ਦੇ ਉੱਪਰ ਰੇਟ ਜਿਹੜੀ ਜ਼ਿਆਦਾ ਰੇਟ ਵਾਲੀ ਜ਼ਮੀਨ ਹੈ ਤੇ ਉਹਦੇ ਨਾਲ ਲੱਗਦੀ ਮਤਲਬ ਕਹੋ ਕਿ ਸਾਨੂੰ ਪਿੱਛੇ ਚਾਹੀਦੀ ਹੈ। ਪਰ ਦੋਸਤੋ, ਮਿਲਦੀ ਕਿਵੇਂ ਆ? ਉਹ ਮਿਲੂ ਕਿਉਂ, ਤੁਹਾਨੂੰ ਹੀ ਕਿਉਂ ਮਿਲੂਗੀ ਦੋਸਤੋ? ਮਤਲਬ ਇਹ ਤਾਂ ਤੁਹਾਨੂੰ ਮੰਨਣੀ ਪਊ ਨਾ ਕਿ ਜਿਹੜੀ ਇਸ ਤਰ੍ਹਾਂ ਦੀ ਜ਼ਮੀਨ ਆ ਉਹ ਤੁਹਾਨੂੰ ਹੀ ਕਿਉਂ ਮਿਲੂਗੀ। ਦੇਖੋ, ਉਹਦਾ ਤਰੀਕਾ ਕੀ ਹੈਗਾ? ਉਹਦਾ ਮੇਰੇ ਵੀਰੋ ਤਰੀਕਾ ਇਹ ਹੈਗਾ ਕਿ ਤੁਸੀਂ ਸਪੋਜ਼ ਕਰ ਲਓ ਤੁਸੀਂ ਮੋਹਾਲੀ ਬੈਠੇ ਹੋ, ਪਟਿਆਲੇ ਬੈਠੇ ਹੋ, ਯੂਪੀ 'ਚ ਬੈਠੇ ਹੋ, ਹੋਰ ਕਿਤੇ ਦੂਰੋਂ ਤੁਸੀਂ ਆ ਕੇ ਜ਼ਮੀਨ ਖਰੀਦਣੀ ਆ, ਤੁਸੀਂ ਮਲੇਰਕੋਟਲੇ, ਖੰਨੇ ਜਾਂ ਕਿਤੇ ਵੀ, ਉੱਥੇ ਤੁਹਾਨੂੰ ਕੀ ਪਤਾ ਲੱਗੂਗਾ ਕਿ ਕਿਹੜੀ ਅੱਗੇ ਮਹਿੰਗੀ ਵਿਕਦੀ ਆ, ਕਿਹੜੀ ਸਸਤੀ ਵਿਕਦੀ ਆ? ਦੋਸਤੋ, ਉਹਦਾ ਤਰੀਕਾ ਸਿਰਫ ਇੱਕੋ ਇੱਕ ਹੈ ਕਿ ਤੁਹਾਨੂੰ ਭਰੋਸਾ ਮੂਹਰਲੇ ਬੰਦਿਆਂ ਦੇ ਉੱਪਰ ਕਰਨਾ ਪਊਗਾ। ਤੁਸੀਂ ਜਿਹੜੇ ਡੀਲਰ ਦੇ ਨਾਲ ਕੰਮ ਕਰੋਗੇ, ਜਿਹੜੇ ਵੀ ਵਿਅਕਤੀ ਦੇ ਕੋਲ ਤੁਸੀਂ ਜਾ ਕੇ ਜ਼ਮੀਨ ਲੈਣੀ ਆ, ਜਿਹਨੂੰ ਤੁਸੀਂ ਜਾ ਕੇ ਡਿਊਟੀ ਲਾਉਣੀ ਆ, ਹੁਣ ਜਿਹੜੇ ਤਾਂ ਵਿਅਕਤੀ, ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ ਹੁੰਦਾ ਦੋਸਤੋ ਕਿ ਜਿਹੜੇ ਆਉਂਦੇ ਨੇ ਯੂਪੀ ਬਿਹਾਰ ਤੋਂ, ਹਰਿਆਣੇ ਤੋਂ ਆ ਕੇ ਸਾਡੀਆਂ ਡਿਊਟੀਆਂ ਲਾਉਂਦੇ ਨੇ ਜੀ, ਸਾਨੂੰ ਆਹ ਜ਼ਮੀਨ ਖਰੀਦ ਕੇ ਦੇ ਦਿਓ, ਅਸੀਂ ਭੱਜ ਦੌੜ ਕਰਦੇ ਆ ਤੇ ਗੱਡੀਆਂ ਗੁੱਡੀਆਂ ਭਜਾਉਂਦੇ ਆ, ਇਮਾਨਦਾਰੀ ਨਾਲ ਪੂਰੀ ਮਿਹਨਤ ਕਰੀਦੀ ਆ, ਪਰ ਭਾਈ ਸਾਹਿਬ ਦਾ ਮੁੜ ਕੇ ਫੋਨ ਹੀ ਨਹੀਂ ਚੱਕਦੇ ਤੇ ਉਹ ਕਿਸੇ ਹੋਰ ਡੀਲਰ ਨਾਲ ਹੀ ਹੋ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਉਹ ਵੀ ਸਾਡੇ ਅਗਲੇ ਡੀਲਰ ਵੀ ਭਰਾ ਹੀ ਹੁੰਦੇ ਨੇ, ਉਹੋ ਜਿਹਾ ਕੋਈ ਕਿਸੇ ਵਾਲਾ ਹੋਰ ਸਾਡੇ ਕੋਲ ਆ ਜਾਂਦਾ। ਪਰ ਦੋਸਤੋ, ਇਹ ਤਰੀਕਾ ਜਿਹੜਾ ਤੁਹਾਨੂੰ ਮਹਿੰਗਾ ਪੈਂਦਾ ਖਰੀਦਦਾਰਾਂ ਨੂੰ। ਜੇਕਰ ਤੁਸੀਂ ਜਿਸ ਵੀ ਡੀਲਰ ਕੋਲੇ ਜਾਂਦੇ ਹੋ, ਜਿਹਦੇ ਕੋਲੇ ਵੀ, ਮੇਰੇ ਕੋਲੇ ਆ ਗਏ, ABC ਕਿਸੇ ਕੋਲੇ ਹੋਰ ਆ ਗਏ, ਤੁਸੀਂ ਤਰੀਕਾ ਕੀ ਹੈਗਾ ਮਤਲਬ ਇਸ ਤਰ੍ਹਾਂ ਦੀ ਜ਼ਮੀਨ ਲੈਣ ਦਾ? ਤੇ ਤੁਸੀਂ ਤਾਂ ਇਹ ਕਹਿ ਕੇ ਡਿਊਟੀ ਲਾਉਣੀ ਆ ਕਿ ਮੈਨੂੰ ਜ਼ਮੀਨ ਵੀਰ ਮੇਰਾ ਇਸ ਤਰ੍ਹਾਂ ਦੀ ਚਾਹੀਦੀ ਆ ਕਿ ਸਾਨੂੰ ਦੋ ਤਿੰਨ ਪਾਰਟੀਆਂ ਤੋਂ ਜ਼ਮੀਨ ਇਕੱਠੀ ਕਰਕੇ ਦੇ, ਐਵਰੇਜ ਮੈਨੂੰ ਘੱਟ ਪੈਣੀ ਚਾਹੀਦੀ ਆ, ਮੈਨੂੰ ਫਰੰਟ ਵਾਲੀ ਜ਼ਮੀਨ ਮਹਿੰਗੀ ਲੈ ਦੇ, ਕੋਈ ਦਿੱਕਤ ਨਹੀਂ, ਪਰ ਪਿਛਲੀ ਜ਼ਮੀਨ ਹੈ ਜਿਹੜੀ ਉਹ ਮੈਨੂੰ ਘੱਟ ਦੇ ਰੇਟ ਦੇ ਵਿੱਚ ਲੈ ਕੇ ਦੇ। ਤਰੀਕਾ ਉਹਦਾ ਇਹੀ ਆ ਕਿ ਜਿਸ ਵੀ ਪ੍ਰਾਪਰਟੀ ਡੀਲਰ ਕੋਲੇ ਤੁਸੀਂ ਜਾ ਕੇ ਇਹ ਗੱਲ ਕਰਨੀ ਆ, ਉਹਦੇ ਤੇ ਤੁਹਾਨੂੰ ਭਰੋਸਾ ਕਰਨਾ ਪਊਗਾ। ਤੁਹਾਨੂੰ ਇਹ ਕਹਿਣਾ ਪਊਗਾ ਕਿ ਮੈਨੂੰ ਜ਼ਮੀਨ ਖਰੀਦ ਕੇ ਦਿਓ, ਅਸੀਂ ਤੁਹਾਡੇ ਰਾਹੀਂ ਜ਼ਮੀਨ ਖਰੀਦਾਂਗੇ। ਤਾਂ ਪ੍ਰਾਪਰਟੀ ਡੀਲਰ ਆਪਣੇ ਟਿੱਲ ਦਾ ਜ਼ੋਰ ਲਾ ਕੇ ਇਸ ਤਰ੍ਹਾਂ ਦਾ ਤੁਹਾਨੂੰ ਸੌਦਾ ਕੱਢ ਕੇ ਦਊਗਾ ਔਰ ਜਿਹਦੇ 'ਚ ਤੁਹਾਨੂੰ ਕਰੋੜਾਂ ਨਹੀਂ ਤਾਂ ਲੱਖਾਂ ਰੁਪਏ ਦਾ ਫਾਇਦਾ ਹੋਵੇਗਾ ਲਾਜ਼ਮੀ। ਪਰ ਇਹ ਤਾਂ ਸੰਭਵ ਹੈ ਜੇ ਤੁਸੀਂ ਇਸ ਤਰ੍ਹਾਂ ਦਾ ਤਰੀਕਾ ਅਪਣਾਓਗੇ ਕਿ ਮੂਹਰਲੇ ਬੰਦੇ ਤੇ ਭਰੋਸਾ। ਦੇਖੋ, ਜੇ ਮੈਂ ਚਾਹੁੰਨਾਗਾ ਕਿ ਮੇਰੇ ਤੇ ਕੋਈ ਭਰੋਸਾ ਕਰੇ, ਮੈਂ ਕਹਾਂ ਕਿ ਮੇਰੇ ਤੇ ਤੁਸੀਂ ਭਰੋਸਾ ਕਰੋ, ਪਰ ਮੈਂ ਤੁਹਾਡੇ ਤੇ ਭਰੋਸਾ ਨਹੀਂ ਕਰਦਾ ਹੈਗਾ। ਤੁਹਾਨੂੰ ਮੈਂ ਸ਼ੱਕੀ ਨਿਗਾਹ ਨਾਲ ਦੇਖਦਾਗਾ, ਲੇਕਿਨ ਮੈਂ ਚਾਹੁੰਦਾ ਵੀ ਤੁਸੀਂ ਮੈਨੂੰ ਇਮਾਨਦਾਰ ਸਮਝੋ, ਮੈਂ ਤੁਹਾਨੂੰ ਬੇਈਮਾਨ ਸਮਝੂੰਗਾ। ਇਦਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਚੱਲਦਾ। ਇਹ ਸੰਭਵ ਤਾਂ ਹੀ ਹੈ ਕਿ ਤੁਸੀਂ ਜਿਹੜੇ ਵਿਅਕਤੀ ਤੇ ਭਰੋਸਾ, ਜਿਸ ਤੋਂ ਤੁਸੀਂ ਚਾਹੁੰਦੇ ਹੋ ਕਿ ਮੇਰੇ ਤੇ ਅਗਲਾ ਭਰੋਸਾ ਕਰੇ, ਤਾਂ ਤੁਹਾਨੂੰ ਵੀ ਅਗਲੇ ਤੇ ਭਰੋਸਾ ਕਰਨਾ ਪਊਗਾ। ਇਹ ਤਰੀਕਾ ਹੈ, ਇਹ ਇੱਕ ਦੁਨੀਆ ਦਾ ਦਸਤੂਰ ਹੈ। ਇਹ ਦੁਨੀਆ ਦਾ ਦਸਤੂਰ ਹੈਗਾ ਕਿ ਤੁਹਾਨੂੰ ਫਿਰ ਉਹਦੇ ਤੇ ਭਰੋਸਾ ਦੋਸਤੋ ਕਰਨਾ ਪਊਗਾ। ਹਾਂ, ਤੁਸੀਂ ਲੈਣ ਵੇਲੇ ਸਾਰਾ ਕੁਝ ਚਾਹੇ ਆਪਦੀ ਚਾਰਾਜੋਈ ਕਰ ਲਓ, ਆਪਦੀ ਤਫਤੀਸ਼ ਕਰ ਲਓ ਜਿਹੜੀ ਕਰਨੀ ਆ, ਪਰ ਜਿਹੜੇ ਵਿਅਕਤੀ ਨੂੰ ਤੁਸੀਂ ਡਿਊਟੀ ਲਾਓਗੇ, ਉਹਦੇ ਤੇ ਭਰੋਸਾ ਕਰਕੇ ਤੁਹਾਨੂੰ ਜ਼ਮੀਨ ਖਰੀਦਣੀ ਪਊਗੀ ਤੇ ਤੁਹਾਨੂੰ ਹਰ ਹਾਲਤ ਜ਼ਮੀਨ ਹੈ ਜਿਹੜੀ ਇਸ ਤਰ੍ਹਾਂ ਐਵਰੇਜ ਜਿਹੜੀ ਜ਼ਮੀਨ ਦੀ ਆ। ਹੁਣ ਜੇ ਮੰਨ ਲਓ ਦੋਸਤੋ, ਮੂਹਰੇ ਵਾਲੀ ਜ਼ਮੀਨ ਆਪਾਂ ਮੰਨ ਲਓ ਤੁਸੀਂ 70 ਲੱਖ ਨੂੰ ਖਰੀਦ ਲੈਂਦੇ ਆ, ਪਿਛਲੀ ਜ਼ਮੀਨ ਆਪਾਂ ਨੂੰ ਪੈ ਜਾਂਦੀ ਹੈਗੀ 40 ਲੱਖ ਨੂੰ, ਤੇ 40 ਲੱਖ ਵਾਲੀ ਜ਼ਮੀਨ 70-80 ਵਿੱਘੇ ਆ, ਮੂਹਰੇ ਵਾਲੀ ਜ਼ਮੀਨ 10-15 ਵਿੱਘੇ ਆ, ਤਾਂ ਆਪਣੀ ਜਿਹੜੀ ਐਵਰੇਜ ਆ ਉਹ ਤਾਂ 45 ਤੇ ਆ ਜੂ ਨਾ, ਉਹ ਤਾਂ 45 ਤੇ ਆ ਜੂ। ਇਹਦੇ ਲਈ ਤੁਹਾਨੂੰ ਕੈਲਕੂਲੇਟਰ ਚੱਕਣਾ ਪਊਗਾ ਨਾ। ਤੇ ਲੇਕਿਨ ਜੇਕਰ ਤੁਸੀਂ ਕਹਿੰਦੇ ਹੋ ਵੀ ਨਹੀਂ ਜੀ, ਮੈਂ ਤਾਂ ਮਤਲਬ ਉਹ ਡੀਲਰ ਨੂੰ ਛੱਡ ਕੇ ਆਇਆ ਤੇ ਗਾਹਾਂ ਵਾਲੇ ਨੇ ਤੁਹਾਨੂੰ ਮਾੜਾ ਜਿਹਾ ਕੋਈ ਕਹਿਤਾ ਤੇ ਤੁਸੀਂ ਚੱਕ ਕੇ, ਫਿਰ ਤਾਂ ਤੁਹਾਨੂੰ ਅਗਲਾ ਦੇਖੋ ਉਸੇ ਤਰ੍ਹਾਂ ਦਾ ਹੀ ਤੁਹਾਡੇ ਨਾਲ ਟਰੀਟ ਕਰੂਗਾ ਜਿਸ ਤਰ੍ਹਾਂ ਦਾ ਤੁਸੀਂ ਅਗਲੇ ਨਾਲ ਕਰਦੇ ਹੋ। ਸੋ ਦੋਸਤੋ, ਅਗਰ ਤੁਸੀਂ ਜ਼ਮੀਨ ਵਧੀਆ ਇਲਾਕੇ ਦੇ ਵਿੱਚ ਸਸਤੀ ਖਰੀਦਣੀ ਚਾਹੁੰਦੇ ਹੋ ਤਾਂ ਤਰੀਕਾ ਇਸ ਤਰ੍ਹਾਂ ਦਾ, ਕੋਈ ਨਾ ਕੋਈ ਤੋੜ ਭੱਜ ਕਰਨੀ ਪਊਗੀ ਜਾਂ ਫਿਰ ਇਲਾਕਾ ਬਦਲਣਾ ਪਊਗਾ ਜਾਂ ਫਿਰ ਏਰੀਆ ਚੇਂਜ ਕਰਨਾ ਪਊਗਾ। ਮੈਂ ਆ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਵੀਡੀਓ ਇਹੋ ਜਿਹੀਆਂ ਪਾਈਆਂ ਨੇ ਜਿਹਦੇ 'ਚ ਮੈਂ ਘੱਟ ਰੇਟ ਵਾਲੀਆਂ ਜਾਂ ਤਰੀਕੇ ਖੇਤੀ ਕਰਨ ਵਾਲੇ ਦੱਸੇ ਨੇਗੇ, ਤੇ ਬੜੇ ਵੀਰਾਂ ਨੇ ਮਤਲਬ ਜ਼ਮੀਨਾਂ ਖਰੀਦੀਆਂ ਵੀ ਔਰ ਬੜੇ ਹੀ ਵੀਰਾਂ ਦੇ ਟੈਲੀਫੋਨ ਆਉਂਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਹੀ ਜ਼ਮੀਨ ਖਰੀਦਣੀ ਚਾਹੁੰਦੇ ਨੇ ਜਿਹਦੇ 'ਚ ਆਮਦਨ ਵੱਧ ਹੋਵੇ, ਰੇਟ ਘੱਟ ਹੋਵੇ। ਜਿਹੜੀ ਮੈਂ ਪਰਸੋਂ ਚੌਥੇ ਵੀਡੀਓ ਪਾਈ ਸੀ, ਉਹ ਵੀ ਇਸੇ ਕੰਮ ਨੂੰ ਦਰਸਾਉਂਦੀ ਸੀਗੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।